Сеу-с Merci. Қственіран Қатыларай. ਮੇਰਾ ਨਾਮ ਤਲਜਿੰਦਰ ਸਿੰਘ ਜੀ ਕੀ ਹੋਇਆ ਕਿ ਮੈਂ ਜodhpur ਵਾਲੇ ਪੰਪ ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੋਟੇਰੇ ਪੈ ਗਏ ਜੀ ਪੰਜ ਬੰਦੇ ਸੀ ਪੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਰ ਸੀ ਬਾਕੀਆਂ ਕੋਲੇ ਕਾਪੇ ਸੀ ਉਹ ਵੀ ਬੈਗ ਬੋਗ ਲੈ ਕੇ ਜੀ ਖੋ ਕੇ ਮੈਂ ਮਸਾਂ ਪਾਜ ਕੇ ਜਾਨ ਬਚਾਈ ਜੀ ਕਿੰਨੇ ਪੈਸੇ 10 ਲੱਖ ਰੁਪਏ ਸੀ ਮੈਂ ਸ਼ੇਡ ਬੈਂਕ ਤੇ ਨਮਾਗਦੀ ਮੈਂ ਬੈਂਕਸ ਕੰਮ ਨਹੀਂ ਕਰਦਾ ਮੈਂ ਪੰਪ ਤੇ ਕੰਮ ਕਰਦਾ ਕੰਪਲਾ ਕੈਸੀ ਹੈ ਜਾਣਦੇ ਸੀ ਬੰਦੇ ਕੋਈ ਨਹੀਂ ਮੈਂ ਜਾਣਦਾ ਨਹੀਂ ਇਹ ਕੁ ਸਿਗਰਟਿਸ ਤੇ ਆਈ ਸੀ ਜੋ ਤੋ ਮੋਟਰਸਾਈਕਲ ਤੇ ਸੀਗੀ ਜੀ ਪੰਜ ਬੰਦੇ ਸੀ ਪੰਦਿਆਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਮੈਂ ਮਤਲਬ ਉਧਰੋਂ ਆਪਣੇ ਆਫਿਸ ਤੋਂ ਦੂਸਰੇ ਪੰਪ ਤੇ ਜਾ ਰਿਹਾ ਸੀ ਹਮਾਰੇ ਅਸਰ ਕੀ ਕਹਿਣਾ ਚਾਹੂਗੇ ਲੁੱਟ ਹੋਈ ਹੈ ਜਿਹੜੀ ਪੰਦਾਂ ਹਾਂ ਜਿੱਕ ਤਲਾ ਆਈ ਸੀ ਜੀਓ ਲੈਂਸ ਪਟ્રોલ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਵਿੰਦਰ ਸਿੰਘ ਕਰੀਬ ਹੀਲੇ 10 ਸਾਲ ਤੋਂ ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਟਕਾਂ ਤੋਂ ਪਹਿਲਾਂ ਦੋ ਬੰਦੇ ਇੱਕ ਪਹਿਲਾਂ 40 ਚੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ ਉਹਨਾਂ ਨੇ ਉਹ ਪਾਈਪ ਤੇ ਰਾਡ ਲੋਹਾ ਮਾਰ ਕੇ ਇੱਕ ਕਣ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ ਇਹ ਤੂੰ ਕੈਸ਼ ਲੈ ਕੇ ਚੱਲ ਗਿਆ ਕਿ ਵੀ 5 ਲੱਖ ਕੈਸ਼ ਕਹਿ ਰਿਹਾ ਵਾ ਟੀਮਾਂ ਸਾਡੀਆਂ ਆ ਗਈਆਂ ਮੁਕਦਮਾ ਅਦਾਲਤ ਕਰਕੇ ਹਿਤ ਤੀਸ਼ ਕਰ ਰਹੇ ਆਂ ਕਿਹੜੇ ਵਹੀਕਲ ਕੜੇ ਇਸਤੇਮਾਲ ਹੋਏ ਸਰ ਹੁਣ ਤੱਕ ਇਨਫੋਰਮੇਸ਼ਨ ਨਹੀਂ ਨਹੀਂ ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀਆਂ ਝੜੀਆਂ ਹੈਗੀਆਂ ਨੇ ਇਹਨੂੰ ਪਤਾ ਨਹੀਂ ਲੱਗਿਆ ਡਰ ਦਾ ਮਾਰੇ ਪਿਛਲੇ ਪਾਸੇ ਨੂੰ ਉਲਟੇ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ ਕਿਹੜੀ ਕੰਪਨੀ ਆ ਪੰਪ ਤੇ ਕਿੱਥੇ ਲੈ ਕੇ ਚਲੇ ਗਏ ਇਹ ਰੇਲੈਂਸ ਦਾ ਸੀਗਾ ਜੀ ਇਹ ਇੱਕ ਪੰਪ ਇਹਨਾਂ ਦਾ ਇੱਕ ਹੋਰ ਆ ਦੂਜੇ ਪੰਪ ਤੇ ਉਧਰੋਂ ਨੂੰ ਜਾ ਰਹੇ ਸੀਗਾ ਇਹਨਾਂ ਕੱਲ ਸੈਚਰਡੇ ਸਾਡੇ ਛੁੱਟੀ ਹੁਣ ਕਰਕੇ ਕੋਈ ਰਾੜਾ ਵਗੈਰਾ ਵੱਜਿਆ ਕੋਈ ਜਖਮੀ ਹੋਇਆ ਇਹ ਇਹ ਕਹਿ ਰਿਹਾ ਲੈਜ ਕਰ ਰਿਹਾ ਇਹ ਤੇ ਮੈਡੀਕਲ ਕੇਅਰ ਕਰਾਵਾਂਗੇ ਜੀ ਆਪਾਂ ਜੀ ਇਹਨੂੰ ਆਪਾਂ ਜਲਦੀ ਟੈਸਟ ਕਰਾਂਗੇ ਜਿਹੇ ਵਾਰਦਤ ਹੋਈ ਹੈ ਜੀ ਇਹ ਕਿਹੜਾ ਏਰੀਆ ਹੈ ਇਹ ਇਹ ਥਾਣੇ ਸਦਰ ਦੀ ਜਿਹੜੀ ਜੋਧਪੁਰ ਮੰਨ ਵਾਲੀ ਸੜਕ ਜਿਹੜੀ ਅੱਧ ਜੰਦੀ ਹੈ ਫੜਕਾ ਨੂੰ ਉੱਥੇ ਵਾਰਦਤ ਹੋਈ ਹੈ ਜੀ